ਕਲਗੀਧਰ ਪਾਤਸ਼ਾਹ ਜੀ ਦਾ ਪਲੰਘਾ ਲੈ ਕੇ ਨਬੀ ਖਾਂ ਗਨੀ ਖਾਂ ਤੁਰੇ, ਆਪ ਜੀ ਜਾਣਦੇ ਹੋ। ਫਿਰ ਇਹਨਾਂ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਕਟਾਣਾ ਸਾਹਿਬ, ਆਲਮਗੀਰ ਪਹਿਰੇ ਤੇ ਲੱਗੇ ਸੀ। ਬਹੁਤ ਸਖਤੀ ਸੀ, ਪੁੱਛਗਿੱਛ ਹੋ ਰਹੀ ਸੀ, ਨਾਕੇ ਲੱਗੇ ਸੀ। ਸਾਧ ਸੰਗਤ ਜੀ, ਨਾਕਿਆਂ ਚੋਂ ਨਿਕਲਣਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਿਖਾਇਆ ਸਾਨੂੰ। ਲੱਗਦੇ ਸੀ ਨਾ ਨਾਕੇ, ਤੇ ਕਿੱਦਾਂ ਨਿਕਲ ਜਾਂਦੇ ਸੀ ਸਿੰਘ ਨਾਕਿਆਂ 'ਚ, ਗੁਰੂ ਗੋਬਿੰਦ ਸਿੰਘ ਸਿਖਾ ਗਏ। ਨਾਕੇ ਲੱਗੇ ਆ, ਸ਼ਨਾਖਤਾਂ ਹੋ ਰਹੀਆਂ ਨੇ, ਕਾਜੀ ਸੱਦੇ ਗਏ ਜੀ, 5 ਕਾਜੀ ਸੱਦੇ ਗਏ ਤੇ ਜਿਨ੍ਹਾਂ ਦੇ ਦਿਲ ਪਿਆਰ ਨਾਲ ਜਿੱਤੇ ਹੋਏ ਸੀ ਉਹਨਾਂ ਨੇ ਸਿਰ ਝੁਕਾ ਕੇ ਕਿਹਾ, ਇਹ ਪੀਰਾਂ ਦੇ ਪੀਰ ਵਾਕਈ ਉੱਚ ਦੇ ਪੀਰ, ਇਹ ਪੀਰਾਂ ਦੇ ਪੀਰ ਨੇ, ਇਹਨਾਂ ਦਾ ਪਲੰਗਾ ਨਾ ਰੋਕਿਓ, ਬਾਕੀ ਸਾਰੀ ਦੁਨੀਆ ਭਾਵੇਂ ਰੋਕੀ ਬੈਠੋ। ਯਾਦ ਰੱਖੋ, ਸਿੱਖ ਸੰਘਰਸ਼ਾਂ ਦੇ ਅੰਦਰ ਇੱਕ ਗੱਲ ਚੇਤੇ 'ਚ ਰੱਖਣੀ, ਕਿਉਂਕਿ ਸਿੱਖੀ ਦਾ ਸੰਘਰਸ਼ ਨਹੀਂ ਕਦੀ ਵੀ ਮੁੱਕਦਾ। ਅਸੀਂ ਕਹੀਏ ਕਦੋਂ ਦੀਆਂ ਗੱਲਾਂ ਕਰ ਰਹੇ ਹੋ, ਇਹ ਗੱਲ ਪੱਲੇ 'ਚ ਬੰਨਿਓ। ਸਿੱਖ ਸੰਘਰਸ਼ਾਂ ਦੇ ਅੰਦਰ ਜੇ ਕੋਈ ਸਿੱਖਾਂ ਦੀ ਪਨਾਹਗਾਹ ਹੈ ਨਾ, ਤੇ ਉਹ ਲੋਕਾਂ ਦਾ ਜੰਗਲ ਹੈ, ਜੇ ਸਿੱਖ ਲੋਕਾਂ ਨੂੰ ਪਿਆਰ ਕਰਦੇ ਹੋਣਗੇ। ਤੇ ਜੇ ਲੋਕਾਂ ਦੇ ਦੁਸ਼ਮਣ ਬਣ ਕੇ ਲੋਕਾਂ ਨੂੰ ਹੰਕਾਰ ਦਿਖਾਉਣ ਲੱਗ ਪਏ, ਤਾਕਤ ਦਿਖਾਉਣ ਲੱਗ ਪਏ, ਤੇ ਫੇਰ ਕਈ ਵਾਰੀ ਸਿੱਖ ਸੰਘਰਸ਼ ਸਾਡੇ ਜਿੱਤੇ ਹੋਏ ਫੇਲ ਹੋ ਗਏ। ਬਹੁਤ ਬਰੀਕੀਆਂ ਨੇ ਗੁਰੂ ਦੇ ਮਾਰਗ ਦੇ ਉੱਤੇ। ਇਹ ਗੱਲਾਂ ਜਿਹੜੀਆਂ ਇਹ ਸਫ਼ਰ ਦੀਆਂ ਨੇ ਨਾ, ਇਹ ਸਿਰਫ ਕੱਲ੍ਹ ਬੀਤੇ ਕੱਲ੍ਹ ਦੀਆਂ ਬਾਤਾਂ ਨਹੀਂ, ਸਾਡਾ ਭਵਿੱਖ ਹੈ। ਸਾਨੂੰ ਯੁੱਧ ਨੀਤੀ ਸਿਖਾਉਂਦੀ ਹੈ, ਸਾਨੂੰ ਰਾਜ ਸ਼ਕਤੀ ਬਹੁਤ ਕੁਝ ਸਿਖਾਉਂਦੀਆਂ ਨੇ ਕੰਧਾਂ। ਇਹ ਪੈਂਡਾ ਸਫ਼ਰ ਬਹੁਤ ਕੁਝ ਸਿਖਾਉਂਦਾ ਹੈ। ਮਹਾਰਾਜ ਨਿਕਲੇ ਇੱਥੋਂ। ਦੂਜੇ ਪਾਸੇ ਅੱਜ ਜਿਹੜੀ ਕੱਲ੍ਹ ਰਾਤ ਆਪਾਂ ਗੰਗੂ ਦੇ ਘਰ ਗੁਜ਼ਾਰੀ, ਅਸੀਂ ਤੇ ਚਲੇ ਗਏ, ਸਾਹਿਬਜ਼ਾਦੇ ਉੱਥੇ ਰਹੇ। ਗੁਰਮੁਖੋ, ਜੇ ਮਹਿਸੂਸ ਕਰੋਗੇ ਨਾ ਫਿਰ ਤੇ ਬਹੁਤ ਕੁਝ ਹੈ, ਜੇ ਪ੍ਰਤੀਤ ਹੈ ਤੇ ਫਿਰ ਬਹੁਤ ਕੁਝ ਹੈ ਸਾਹਮਣੇ ਪ੍ਰਤੱਖ। ਮੈਂ ਸਵੇਰੇ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਕਹੀ ਸੀ ਗੱਲ, ਕਿਉਂਕਿ ਮੇਰੇ ਕਾਲਜੇ 'ਚ ਰੁੱਗ ਭਰਿਆ ਗਿਆ ਸੀ, ਮੈਂ ਤੁਹਾਡੇ ਨਾਲ ਵੀ ਸਾਂਝੀ ਕਰਦਾ। ਸਵੇਰੇ ਅੰਮ੍ਰਿਤ ਵੇਲੇ ਮੈਂ ਠੰਡੇ ਬੁਰਜ ਗਿਆ ਤੇ ਠੰਡੇ ਬੁਰਜ ਬੜੀ ਪ੍ਰੀਤ ਨਾਲ ਸਾਡਾ ਵੀਰ ਸੇਵਾ ਨਿਭਾਉਂਦਾ ਭਾਈ ਕਾਬਲ ਸਿੰਘ, ਬੜਾ ਸਮਰਪਿਤ ਆ ਮਾਂ ਗੁਜਰੀ ਜੀ ਨੂੰ, ਠੰਡੇ ਬੁਰਜ ਨੂੰ। ਸਾਰੇ ਵੀਰ ਚੰਗੇ ਗੁਰਮੁਖੋ, ਉਹਨਾਂ ਚੰਗਿਆਂ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ, ਗੁਰੂ ਉਹਨਾਂ ਦੇ ਚਰਨਾਂ ਦੀ ਧੂੜ ਵਰਗਾ ਮੈਨੂੰ ਵੀ ਬਣਾ ਦੇ। ਬੜੇ ਪ੍ਰੇਮ ਨਾਲ ਸੇਵਾ ਕਰਦਾ ਤੇ ਉਹ ਬੜੀ ਤਿਆਰੀ ਕਰ ਰਿਹਾ ਸੀ। ਤੇ ਮੈਂ ਉਹਨੂੰ ਪੁੱਛਿਆ ਵੀ ਬੜੀ ਤਿਆਰੀ ਕਰ ਰਿਹਾ ਬਈ, ਸਿਰ ਸਿਰ ਲੱਗਿਆ ਹੋਇਆ ਸੀ ਹਰ ਚੀਜ਼ ਨੂੰ ਸੈੱਟ ਕਰਨ, ਤਿਆਰੀ ਹੋ ਰਹੀ ਹੈ ਨਾ ਸਾਰੀ, ਕੋਈ ਫੁੱਲ ਲਾ ਰਿਹਾ, ਕੋਈ ਕੁਛ ਕਰ ਰਿਹਾ। ਤੇ ਮੈਂ ਉਹਨੂੰ ਪੁੱਛਿਆ ਸਵੇਰੇ ਤੜਕੇ, ਕੋਈ ਸ਼ਬਦ ਨਹੀਂ ਹੋਰ ਬੋਲੇ, ਮੈਂ ਬੜਾ ਰੁੱਝਿਆ ਹੋਇਆ। ਉਹ ਕਹਿੰਦਾ ਹਾਂ, ਕਹਿੰਦਾ ਬਸ ਅੱਜ ਦੀ ਰਾਤ ਹੈ, ਕੱਲ੍ਹ ਨੂੰ ਮਾਂ ਗੁਜਰੀ ਜੀ ਤੇ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਨੇ ਇੱਥੇ ਆ ਜਾਣਾ ਨਾ ਸਾਡੇ ਕੋਲ ਠੰਡੇ ਬੁਰਜ। ਬਸ ਆਹ ਪ੍ਰਤੀਤ ਹੈ।
ਅੱਜ ਆ ਗਏ ਨੇ ਤੇ ਅਸੀਂ ਵੀ ਇੱਥੇ ਹਾਂ। ਕੱਲ੍ਹ ਅਸੀਂ ਉੱਥੇ ਬੈਠਣਾ ਹੈ, ਮਾਂ ਜੀ ਨੇ ਉੱਥੇ ਪਹੁੰਚ ਜਾਣਾ ਤੇ ਫਿਰ ਸਾਡੀਆਂ ਜਦੋਂ ਅੱਖਾਂ ਖੁੱਲੀਆਂ ਨਾ, ਤੇ ਫਿਰ ਸਾਨੂੰ ਪਤਾ ਲੱਗਣਾ ਉਹ ਸਾਰੀ ਜਗ੍ਹਾ ਤੇ ਹਨ, ਉਹ ਸਦਾ ਸਾਡੇ ਨਾਲ ਖੜੇ ਨੇ, ਕਦੀ ਸਾਡੇ ਤੋਂ ਦੂਰ ਨਹੀਂ ਹਨ। ਬਸ ਪ੍ਰਤੀਤ ਲੈ ਕੇ ਆ, ਪ੍ਰਤੀਤ ਲੈ ਕੇ ਆ, ਫਿਰ ਜ਼ਾਹਰ ਜ਼ਹੂਰ ਹਾਜ਼ਰ ਹਜ਼ੂਰ ਵਰਤਦੇ ਵੇਖੇਗਾ ਤੂੰ। ਇੱਥੇ ਪਹੁੰਚ ਗਿਆ ਅੱਜ। ਅਗਲਿਆਂ ਨੇ ਕਾਲ ਕੋਠੜੀ 'ਚ ਕੈਦ ਵਿੱਚ ਪਾ ਦਿੱਤਾ। ਮਖਮਲੀ ਗੱਦਿਆਂ ਤੇ ਸੌਣ ਵਾਲੇ, ਜਿਨ੍ਹਾਂ ਦੇ ਚਰਨਾਂ ਦੀਆਂ ਤਲੀਆਂ ਥੱਲੇ ਸਿੱਖ ਆਪਣੇ ਹੱਥ ਰੱਖਦੇ ਸੀ। ਸਿੱਖ ਕਿੰਨਾ ਪਿਆਰ ਕਰਦੇ ਸੀ ਜੀ, ਵਿਦਵਾਨ ਗੁਣੀ ਸਿੱਖ ਗੋਡਿਆਂ ਭਰਨੇ ਹੋ ਕੇ ਘੋੜਾ ਬਣਦੇ ਸੀ ਤੇ ਬਾਬਾ ਫਤਿਹ ਸਿੰਘ ਜੀ ਪਿੱਠ ਤੇ ਚੜ੍ਹ ਕੇ ਤੇ ਕਿੱਡੇ ਲਾਡ ਲਡਾਉਂਦੇ ਸੀ ਸਿੱਖ ਜੀ। ਹਜ਼ਾਰਾਂ ਸਿੱਖ ਤਤਪਰ ਰਹਿੰਦੇ, ਦੁਨੀਆ ਦੀ ਹਰ ਸ਼ੈ ਉਸੇ ਵੇਲੇ ਹਾਜ਼ਰ ਕਰਦੇ, ਰੂਹ ਨਾਲ ਪਿਆਰ ਕਰਦੇ ਸੀ ਸਿੱਖ। ਅੱਜ ਕਦੀ ਕਲਪਨਾ ਕਰੋ, ਮਾੜਾ ਜਿਹਾ ਨਾ ਮੈਨੂੰ ਕੱਲ ਪਰਸੋਂ ਇੱਕ ਫੋਨ ਆ ਗਿਆ, ਹੈ ਤੇ ਕੋਈ ਠੱਗ ਸੀ, ਠੱਗੀਆਂ ਨਹੀਂ ਅੱਜ ਕੱਲ ਫੋਨ ਤੇ ਬਹੁਤ ਵੱਜਦੀਆਂ। ਕਹਿੰਦਾ ਜੀ ਤੁਹਾਡਾ ਬੇਟਾ ਅਰੈਸਟ ਹੋ ਗਿਆ, ਇੰਨੇ ਪੈਸੇ ਸਾਡੇ ਅਕਾਊਂਟ 'ਚ ਪਾ ਦਿਓ, ਫਿਰ ਅਸੀਂ ਛੱਡ ਦਿਆਂਗੇ। ਮੈਂ ਪੁਲਿਸ ਵਾਲਾ ਬੋਲਦਾ, ਹਾਲਾਂਕਿ ਮੈਨੂੰ ਪਤਾ ਹੈ ਮੈਂ ਬੱਚੇ ਨੂੰ ਘਰ ਛੱਡ ਕੇ ਆਇਆ ਸੁੱਤੇ ਨੂੰ। ਉਹ ਮੇਰੇ ਧਿਆਨ ਹੀ ਨਹੀਂ ਗਿਆ, ਇੱਕਦਮ ਮੈਂ ਡਰ ਗਿਆ, ਮੇਰਾ ਬੱਚਾ ਅਰੈਸਟ ਹੈ, ਕਿਹੜੇ ਥਾਣੇ 'ਚ ਹੈ? ਮੇਰੀ ਰੂਹ ਕੰਬ ਗਈ। ਤੇ ਫਿਰ ਮੈਨੂੰ ਚੇਤਾ ਆਇਆ ਵੀ ਉਹ ਤੇ ਘਰ ਹੈ, ਤੇ ਨਾਲ ਮੈਨੂੰ ਚੇਤਾ ਆਇਆ ਵੀ ਕਲਗੀਧਰ ਪਿਤਾ ਜਦੋਂ ਤੇਰੇ ਬੱਚੇ ਅਰੈਸਟ ਹੋਏ ਸੀ, ਉਹ ਵੀ 9 ਤੇ 7 ਸਾਲ ਦੇ ਬੱਚੇ, ਕਿਸੇ ਦਾ 7 ਸਾਲ ਦਾ ਬੱਚਾ ਜੇਲ੍ਹ 'ਚ ਪੈ ਜੇ, ਕਾਲ ਕੋਠੜੀ 'ਚ ਪੈ ਜੇ, ਨੀਂਦ ਪੈਂਦੀ ਘਰ? ਕਿਸੇ ਦੇ ਬਜ਼ੁਰਗ ਮਾਂ ਪਿਓ ਸੀਖਾਂ ਦੇ ਪਿੱਛੇ ਹੋਣ, ਬਸ ਮਹਿਸੂਸ ਕਰਿਓ ਸਾਡੀ ਦਾਦੀ ਇਹਨਾਂ ਸੀਖਾਂ ਦੇ ਵਿੱਚ, ਤੇ ਇਹ ਸੀਖਾਂ ਸਾਡੇ ਲਈ ਸਾਡੀ ਤਕਦੀਰ ਦਾ ਰਸਤਾ ਹੈ। ਧਿਆਨ ਦਿਓ ਗੁਰਮੁਖੋ, ਇਸ ਲਈ ਇੱਥੇ ਬੈਠਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਸਾਡਾ ਜਿਹੜਾ ਇਤਿਹਾਸ ਹੈ ਨਾ ਜੀ, ਹੈ ਤੇ ਆ ਉਹ ਖੂਨ ਨਾਲ ਲਿਬੜਿਆ। ਸਾਨੂੰ ਨਜ਼ਰ ਤੇ ਆਉਣਗੇ ਰੂੰ ਵਾਂਗੂ ਪਿੰਜੇ ਹੋਏ ਸਰੀਰ, ਜਦੋਂ ਸਾਡੀ ਸੁਰਤ ਵੇਖੇਗੀ ਨਾ, ਸਧਾਰਨ ਬੰਦਾ ਨਹੀਂ ਵੇਖ ਸਕਦਾ। ਕੋਈ ਬੰਦਾ ਖੋਪਰੀ ਤੋਂ ਬਿਨਾਂ 18-20 ਦਿਨ ਜਿਉਂਦਾ ਰਹਿ ਰਿਹਾ, ਖੋਪਰੀ ਨਹੀਂ ਹੈਗੀ ਸਿਰ ਤੇ। ਇਮੇਜਨ ਕਰਿਓ, ਕਿਸੇ ਬੰਦੇ ਨੂੰ ਦੱਸ ਦਈਏ ਨਾ, ਖਾਣਾ ਖਾ ਰਿਹਾ ਹੋਵੇ ਵੀ ਉੱਥੇ ਨਾ ਐਕਸੀਡੈਂਟ ਹੋਇਆ ਸੀ ਤੇ ਉਹਦੇ ਢਿੱਡ ਤੋਂ ਦੀ ਟਰੱਕ ਲੰਘ ਗਿਆ, ਉਹਦੀਆਂ ਨਾੜਾਂ ਬਾਹਰ ਆਈਆਂ, ਉਹ ਕਹਿੰਦਾ ਬਸ ਕਰ ਮੈਨੂੰ ਰੋਟੀ ਖਾ ਲੈਣ। ਇਮੇਜਨ ਨਹੀਂ ਨਾ ਹੋ ਸਕਦਾ, ਹਾਲਾਂਕਿ ਸਾਹਮਣੇ ਨਹੀਂ ਵੇਖ ਰਿਹਾ ਉਹ। ਤੇ ਜਦੋਂ ਸਾਡੀ ਇਤਿਹਾਸ ਨੇ, ਸਾਡੀ ਸੁਰਤ ਨੇ ਵੇਖਣਾ ਤੇ ਸਾਨੂੰ ਕੀ ਨਜ਼ਰ ਆਣਾ ਕਿ ਕਿਸੇ ਬੰਦੇ ਦਾ ਉਂਗਲ ਤੋਂ ਲੈ ਕੇ ਸਰੀਰ ਕੱਟਿਆ ਜਾ ਰਿਹਾ, ਖੂਨ ਦਾ ਛੱਪੜ ਲੱਗਿਆ ਪਿਆ।
ਕਿਸੇ ਮਨੁੱਖ ਦੇ ਜੀਭ ਵੱਢੀ ਜਾ ਰਹੀ ਹੈ, ਅੱਖਾਂ ਡੇਲਿਆਂ ਨੂੰ ਸਰੀਏ ਗਰਮ ਕਰਕੇ ਕੱਢਿਆ ਜਾ ਰਿਹਾ, ਕਿਸੇ ਦੇ ਬੱਚੇ ਦਾ ਕਾਲਜਾ ਧੂ ਕੇ ਉਹਦੇ ਮੂੰਹ 'ਚ ਤੁੰਨਿਆ ਜਾ ਰਿਹਾ। ਦੁਨਿਆਵੀ ਬੰਦਾ ਕਲਪਨਾ ਨਹੀਂ ਕਰ ਸਕਦਾ, ਰੂਹ ਕੰਬ ਜਾਂਦੀ ਹੈ। ਪਰ ਜਦੋਂ ਅਸੀਂ ਚੇਤੇ ਕਰਦੇ ਹਾਂ ਨਾ, ਸਾਨੂੰ ਬਲ ਮਿਲਦਾ, ਸਾਡੀ ਤਕਦੀਰ ਰੋਸ਼ਨ ਹੁੰਦੀ ਹੈ। ਜਦੋਂ ਅਸੀਂ ਚੇਤੇ ਕਰਦੇ ਹਾਂ ਕਿ ਕੀ ਕੀ ਹੋਇਆ, ਅਸੀਂ ਚੇਤੇ ਕਰਦੇ ਹਾਂ ਸਲਾਖਾਂ ਨੂੰ, ਤੇ ਸਾਨੂੰ ਰਾਹ ਦਿਸਦਾ ਹੈ ਭਵਿੱਖ ਦਾ। ਇੱਥੋਂ ਸਾਡੀ ਤਕਦੀਰ ਰੋਸ਼ਨ ਹੁੰਦੀ ਹੈ ਤੇ ਸਾਨੂੰ ਇਹ ਸਲਾਖਾਂ ਸੁਨੇਹਾ ਦਿੰਦੀਆਂ ਨੇ ਕਿ ਸਾਡੇ ਕੋਲ ਰਾਤ ਕਰਕੇ ਕੱਟ ਕੇ ਨਾ ਬਾਬੇ ਕੁਝ ਗੱਲਾਂ ਕਰਕੇ ਗਏ ਸੀ, ਪੰਥ ਜੀ ਕੁਝ ਸੁਨੇਹਾ ਦੇ ਕੇ ਗਏ ਸੀ ਕਿ ਸਾਡਾ ਪੰਥ ਆਏਗਾ, ਉਹਨਾਂ ਨੂੰ ਸਾਡਾ ਇਹ ਸੁਨੇਹਾ ਦੇ ਦਿਓ। ਇੱਥੇ ਲਾਓ ਸੁਰਤ। ਤੇ ਜਿਹੜੇ ਗੁਰੂ ਨੇ ਕਿਹਾ ਨਾ, ਉਹ ਕੰਨ ਹੋਰ ਨੇ ਜਿਹੜੇ ਕੰਨ ਤੈਨੂੰ ਸੁਣਦੇ ਆ, ਉਹ ਅੱਖਾਂ ਹੋਰ ਨੇ। ਨਾਨਕ ਸੇ ਅੱਖੜੀਆਂ ਬਿਆਨ। ਜਦੋਂ ਉਹ ਆਵਾਜ਼ ਤੁਹਾਡੀ ਸੁਰਤ ਨੇ ਸੁਣਨੀ ਆ ਨਾ, ਜਿਹਨੂੰ ਕਿ ਅੱਖੀਂ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਵਿਣ ਹੱਥਾਂ ਕਰਨਾ, ਜਿਹਬਾ ਬਾਝੋਂ ਬੋਲਣਾ, ਉਹ ਵੱਖਰੀਆਂ ਅੱਖਾਂ, ਉਹ ਵੱਖਰੀ ਜ਼ੁਬਾਨ ਹੈ, ਉਹ ਵੱਖਰੀ ਭਾਸ਼ਾ ਹੈ। ਤੇ ਜਦੋਂ ਉਹ ਵੱਖਰੇ ਕੰਨ ਤੇ ਵੱਖਰੀਆਂ ਸੁਰਤ ਦੀਆਂ ਅੱਖਾਂ, ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ, ਜਦੋਂ ਸੁਰਤ ਦੀਆਂ ਅੱਖਾਂ ਵੇਖਣਗੀਆਂ, ਭਾਵਨਾ ਦੇ ਕੰਨ ਸੁਣਨਗੇ ਜਦੋਂ, ਤੇ ਫਿਰ ਇਹ ਸੁਨੇਹਾ ਕੰਧਾਂ ਸੁਣਾਉਣਗੀਆਂ ਤੁਹਾਨੂੰ ਗੁਰਮੁਖੋ। ਜਿਹੜੇ ਘਰਾਂ 'ਚ ਬੈਠੇ, ਪ੍ਰਦੇਸਾਂ 'ਚ ਬੈਠੇ ਆ ਨਾ, ਇਹ ਕੈਮਰੇ ਵਾਲੇ ਵੀਰਾਂ ਦਾ ਬੜਾ ਧੰਨਵਾਦ। ਮੰਨ ਲਓ ਮੈਂ ਆਪਣੀ ਜ਼ਿੰਦਗੀ ਵਿੱਚ 50 ਲੱਖ ਬੰਦੇ ਤੱਕ ਇਹ ਸਾਰਾ ਕਿੱਸਾ ਸੁਣਾਉਣਾ ਹੁੰਦਾ, ਕਿੰਨਾ ਪੈਸਾ ਲੱਗਦਾ ਤੇ ਕਿੰਨਾ ਸਮਾਂ ਲੱਗਦਾ, ਸ਼ਾਇਦ ਮੇਰੀ ਜ਼ਿੰਦਗੀ ਮੁੱਕ ਜਾਂਦੀ, ਮੈਂ ਨਾ ਸੁਣਾ ਪਾਉਂਦਾ। ਇਹਨਾਂ ਵੀਰਾਂ ਦਾ ਬਹੁਤ ਧੰਨਵਾਦ। ਕੌਮ ਤੁਹਾਡੀ ਵੀ ਦੇਣ ਨਹੀਂ ਦੇ ਸਕਦੀ ਵੀਰੋ। ਅਸੀਂ ਇੱਥੇ ਬੋਲ ਰਹੇ ਹਾਂ ਤੇ ਸਾਨੂੰ ਕਿਰਾਇਆ ਖਰਚ ਖਰਚ ਕੇ ਜਾ ਕੇ ਸੁਣਾਉਣ ਦੀ ਲੋੜ ਨਹੀਂ। ਸਾਰਾ ਪੰਥ ਘਰਾਂ 'ਚ ਬੈਠਾ, ਜਿੱਥੇ ਮੈਨੂੰ ਫੋਨ ਆ ਰਹੇ ਸੀ ਸਾਰੇ ਵਿਦੇਸ਼ਾਂ ਤੋਂ, ਦੇਸ਼ ਦੇ ਕੋਨੇ ਅਸਾਮ ਤੋਂ, ਸਕਰੀਨਾਂ ਵੱਡੀਆਂ ਲਾਈਆਂ, ਕਹਿੰਦੇ ਬੈਠੇ ਹੋਏ ਆ ਸੰਗਤੀ ਰੂਪ ਵਿੱਚ। ਸ਼ੁਕਰ ਹੈ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਗੁਰਮੁਖ ਤੁਹਾਡਾ। ਇਹ ਸੀਖਾਂ ਸਾਨੂੰ ਸਾਡਾ ਭਵਿੱਖ ਦਿਖਾ ਰਹੀਆਂ, ਸਾਡੀ ਗੈਰਤ ਨੂੰ ਜਗਾ ਰਹੀਆਂ। ਤੇ ਇਹਨਾਂ ਨੇ ਕਿਹਾ ਜਿੱਦਣ ਮੇਰੇ ਵਾਰਸ ਆਉਣਗੇ, ਸਾਹਿਬਜ਼ਾਦੇ ਕਹਿੰਦੇ ਵਾਰਸ ਆਉਣਗੇ, ਉਹਨਾਂ ਨੂੰ ਸਾਡਾ ਸੁਨੇਹਾ ਦੇ ਦਿਓ ਕਿ ਸਰੀਰ ਭਾਵੇਂ ਸੀਖਾਂ ਪਿੱਛੇ ਜਕੜੇ ਜਾਣ, ਜ਼ਮੀਰਾਂ ਨਹੀਂ ਗੁਲਾਮ ਹੋਣੀਆਂ ਚਾਹੀਦੀਆਂ। ਕੌਮ ਦੀ ਮਾੜੀ ਤਕਦੀਰ ਉਦਣ ਸ਼ੁਰੂ ਹੁੰਦੀ ਹੈ ਜਿੱਦਣ ਸਾਡੀਆਂ ਜ਼ਮੀਰਾਂ ਗੁਲਾਮ ਹੋ ਜਾਂਦੀਆਂ।